ਪ੍ਰੀਤ ਬਾਠ ਸਾਡੇ ਨਾਲ ਨੇ, Majnoo, ਜਿਨ੍ਹਾਂ ਨੇ ਦੋ ਕੁੜੀਆਂ ਨਾਲ ਇਸ਼ਕ ਫਰਮਾਇਆ ਹੈ।
ਇਹ ਹੁਣ ਤੁਸੀਂ ਮੈਨੂੰ ਬਦਨਾਮ ਜਿਹਾ ਹੋ ਗਿਆ, ਮੈਨੂੰ ਇਹ ਫੀਲਿੰਗ ਹੁੰਦੀ ਹੈ। ਦੋਨਾਂ ਦੇ ਨਾਲ Majnoo ਦਾ ਬਿਹੇਵੀਅਰ ਅਲੱਗ ਹੈ। ਨਹੀਂ, ਬਾਪੂ ਜੀ ਸੀਗੇ ਪੁਲਿਸ 'ਚ, ਉਹ ਵੀ ਵੱਡੇ ਰੈਂਕ ਤੇ, ਉਹ ਵੀ ਸਟ੍ਰਿਕਟ।
ਅੱਛਾ, ਓਕੇ
ਕਹਿੰਦੇ ਜੇ ਤੁਹਾਡੀ ਕੋਈ ਕੰਪਲੇਂਟ ਆ ਗਈ ਨਾ, ਆਏ ਹਾਏ ਹਾਏ, ਫੇਰ ਕਹਿੰਦੇ ਕੋਈ ਉਹ ਨਹੀਂ ਹੋਣਾ, ਸੁਣਵਾਈ ਕੋਈ ਨਹੀਂ ਹੋਣੀ।
ਸਿੱਧਾ
ਸਿਨੇਮੇ 'ਚ ਅਸੀਂ ਆਪਣਾ ਪੂਰਾ ਕਰ ਲਈਦਾ।
ਸੋਹਣੀ ਲੱਗ ਰਹੀ ਹੈ। ਇੱਕ ਲੋਕਾਂ ਨੂੰ ਇੱਕ ਇੱਕ ਕੁੜੀ ਨਹੀਂ ਮਿਲਦੀ, ਤੁਹਾਨੂੰ ਦੋ ਕੁੜੀਆਂ ਖਿੱਚ ਰਹੀਆਂ ਨੇ, ਸੋਹਣੀ ਸੁਨੱਖੀਆਂ ਕੁੜੀਆਂ ਮੇਰੇ ਸਾਹਮਣੇ ਵੀ ਖੜੀਆਂ ਨੇ।
ਇਹ ਹੋ ਰਹੀ ਹੈ ਕਿ ਲੋਕਾਂ ਨੂੰ ਇੱਕ ਨਹੀਂ ਜੁੜਦੀਆਂ, ਇਹ ਦੋ ਦੋ ਚੱਕੀ ਫਿਰਦਾ।
ਸੌਂਕਣਾ ਵਾਲਾ ਕੰਮ ਵੀ ਹੋਇਆ ਵਿੱਚ ਫਿਰ। ਜ਼ਿਆਦਾ ਸ਼ਰਾਰਤੀ ਕਿਹੜੀ ਕੁੜੀ ਇਹਨਾਂ ਚੋਂ ਲੱਗੀ ਤੁਹਾਨੂੰ, ਮਤਲਬ ਜਿਨ੍ਹਾਂ ਨੇ ਵਾਕਈ ਤੰਗ ਕੀਤਾ, ਰੀਅਲ ਤੰਗ ਕੀਤਾ ਫਿਲਮ 'ਚ?
ਤੋਂ ਸ਼ਰਾਰਤੀ ਹੈ ਜੀ ਪ੍ਰੀਤ ਬਾਠ। ਮੈਂ ਦੇਖੋ ਸੱਚਾ ਪੱਕਾ ਬੰਦਾ, ਇਹ ਤਾਂ ਵਿਚਾਰੀਆਂ ਨੂੰ ਪਤਾ ਨਹੀਂ ਲੱਗਦਾ ਸੀ ਇਹ ਕਦੋਂ ਕੀ ਕਹਿ ਜਾਂਦਾ, ਕੀ ਕਰ ਜਾਂਦਾ, ਇਹ ਡਾਇਲੋਗ ਬਦਲ ਦਿੰਦਾ, ਫਿਰ ਕੁਛ ਕਰ ਦਿੰਦਾ। ਤਾਂ ਓਵਰਆਲ ਇਹ ਤਾਂ ਦੋਨੋਂ ਹੀ ਬਹੁਤ ਸਾਊ ਨੇ ਵਿਚਾਰੇ।
ਵੀ ਨੇ ਬੁਲਾਇਓ, ਮੈਂ ਪੁੱਛ ਲਈਏ।
ਸੈਬੀ, ਸੈਬੀ ਆਇਓ।
ਸਾਊ ਨੇ ਕਹਿੰਦੇ ਬੜੇ ਜ਼ਿਆਦਾ। ਇਹਨਾਂ ਨਾਲ ਪਹਿਲਾਂ ਗੱਲ ਕੀਤੀ ਹੈ, ਸਾਨੂੰ ਤਾਂ ਨਹੀਂ ਸਾਊ ਲੱਗੇ, ਇਹ ਤਾਂ ਪੂਰੇ ਰੋਬ ਜਿਹੇ ਹੈਗੇ ਨੇ।
ਮੰਨ, ਇਹਨਾਂ ਨੇ ਮੈਨੂੰ ਸਵਾਲ ਕੀਤਾ, ਕਹਿੰਦੇ ਦੋਨੋਂ ਕੁੜੀਆਂ ਚੋਂ ਜ਼ਿਆਦਾ ਸ਼ਰਾਰਤੀ ਕਿਹੜੀ ਹੈ?
ਹੂੰ। ਉਹ ਤਾਂ ਹੈ ਹੀ, ਮੈਂ ਚੁਲਬੁਲੀ ਛੁਈ ਮੁਈ ਜੀ ਹੈਗੀ ਹਾਂ।
ਅਸਲੀ ਆਨਸਰ ਦੱਸੋ। ਮੈਂ ਕਿਹਾ ਜੀ ਸਾਰਿਆਂ ਚੋਂ ਸਭ ਤੋਂ ਸ਼ਰਾਰਤੀ ਹੈ ਪ੍ਰੀਤ ਬਾਠ। ਇਹ ਮੇਰੇ ਅੱਗੇ ਨਹੀਂ ਗੱਲਾਂ ਆਉਂਦੀਆਂ ਇਹਨਾਂ ਨੂੰ।
ਹਾਂ, ਮੈਂ ਸੈਕਿੰਡ ਨੰਬਰ ਤੇ। ਇਹਨਾਂ ਤੋਂ ਕੋਈ ਨਹੀਂ ਜਿੱਤ ਸਕਦਾ।
ਅੱਛਾ,
ਹਾਂ, ਇਹਨਾਂ ਤੋਂ ਕੋਈ ਨਹੀਂ ਜਿੱਤ ਸਕਦਾ, ਟੰਗ ਖਿੱਚਣੀ।
ਹਾਂ ਦੇਖੋ, ਮੀਨਸ ਥੋੜ੍ਹਾ ਜਿਹਾ ਮਾਹੌਲ, ਗਰਮੀ ਬਹੁਤ ਸੀ ਸ਼ੂਟਿੰਗ ਵਿੱਚ, ਬਹੁਤ ਗਰਮੀ ਸੀ ਜਦੋਂ ਫਸਟ ਅਸੀਂ ਇਹਦਾ ਸਕੇਜੂਲ ਸ਼ੂਟ ਕੀਤਾ। ਜਦੋਂ ਮਾਹੌਲ ਗਰਮ ਹੋ ਜਾਂਦਾ ਸੀ ਨਾ ਜ਼ਿਆਦਾ, ਕਿ ਪਸੀਨੇ ਆ ਰਹੇ ਆ, ਉਹ ਯਾਰ ਵੀ ਇੱਦਾਂ ਹੋ ਰਿਹਾ ਨਾ, ਉਦੋਂ ਮਾੜਾ ਜਿਹਾ
ਮੂੰਹ 'ਚ ਛੋਟੀ ਗਾਲ ਵੀ ਨਿਕਲ ਜਾਂਦੀ ਆਪਣੀ, ਜਿਹੜੀ ਪੰਜਾਬੀ ਸੱਭਿਆਚਾਰਕ ਗਾਲ
ਉਹ ਜਿਹੜਾ ਹੈਲਪਿੰਗ ਵਰਬ ਜਿਹੜਾ ਸਾਡਾ ਨਾਲ ਆ ਜਾਂਦਾ, ਉਦੋਂ ਮੈਂ ਕੋਈ ਨਾ ਕੋਈ, ਜੇ ਮੇਰੇ ਲਾਗੇ ਸੈਬੀ ਬੈਠੀ ਹੈ ਜਾਂ ਕਿਰਨ ਬੈਠੀ ਹੈ, ਇਹਨਾਂ ਨੂੰ ਫਸਾ ਦੇਣਾ ਕਿਸੇ ਨਾ ਕਿਸੇ।
ਨਿਕਲ ਜਾਂਦਾ ਹੈ।
ਇਹਨਾਂ ਨੂੰ ਕੋਈ ਕੁਛ ਕਹਿੰਦਾ ਨਹੀਂ, ਕੁੜੀਆਂ ਨੂੰ ਪੰਜਾਬੀਆਂ ਦੀ ਆਦਤ ਹੈ ਕਿ ਚਲੋ ਹੀਰੋਇਨ ਨੇ ਕਹਾ, ਚਲੋ ਕੋਈ ਗੱਲ ਨਹੀਂ।
ਸਹੀ ਗੱਲ। ਮੈਂ ਤਾਂ ਅੱਗੇ ਦੇਖਿਆ, ਮੈਂ ਕਿਹਾ ਹਾਈਟ ਤੁਹਾਡੀ ਬਹੁਤ ਹੈ, ਪੰਜਾਬੀ ਨੂੰ ਦੇਖੋ, ਕਿਆ ਬਾਤ ਹੈ।
ਹਾਂ, ਸਹੀ ਗੱਲ ਹੈ। ਘੱਟ ਨਹੀਂ ਹੈਗੀ ਮੇਰੀ।
ਹਾਂ, ਲੰਬੀ ਸ਼ਾਇਦ ਹੋਏ ਮੈਨੂੰ ਲੱਗਦਾ।
ਹੋ ਸਕਦਾ ਲੰਬੀ ਹੋਵੇ, ਕੋਈ ਪਤਾ ਨਹੀਂ ਵੀਰੇ।
ਸਹੀ।
ਮੈਂ ਕਿਹਾ ਜਿਹੜਾ ਵੀ ਬੰਦਾ ਕਹਿੰਦਾ ਬਸ ਘੰਟੇ 'ਚ ਇੰਟਰਵਿਊਜ਼ ਲੈ ਕੇ ਫ੍ਰੀ ਹੋ ਜਾਣਾ ਤੇ ਸਰ ਇਹ ਝੂਠ ਮਾਰ ਰਿਹਾ ਬੰਦਾ, ਇਹ ਬਿਲਕੁਲ ਯਕੀਨ ਨਾ ਕਰ, ਬੇਇਤਬਾਰੇ ਲੋਕ ਨੇ।
ਹਾਂ, ਯਕੀਨ ਨਾ ਕਰੋ ਇਹਨੂੰ। ਪ੍ਰੀਤ ਬਾਠ ਸਾਡੇ ਨਾਲ ਨੇ, Majnoo, ਜਿਨ੍ਹਾਂ ਨੇ ਦੋ ਕੁੜੀਆਂ ਨਾਲ ਇਸ਼ਕ ਫਰਮਾਇਆ ਹੈ।
ਓਹ ਹੋਏ ਹੋਏ, ਇਹ ਹੁਣ ਤੁਸੀਂ ਮੈਨੂੰ ਬਦਨਾਮ ਜਿਹਾ ਹੋ ਗਿਆ, ਮੈਨੂੰ ਇਹ ਫੀਲਿੰਗ ਹੁੰਦੀ ਹੈ। ਬਟ ਇਹ ਸਾਡੀ ਫਿਲਮ ਹੈ ਜੀ Majnoo, ਜਿਹਦੇ ਵਿੱਚ ਸਾਡੀ ਦੋ ਦੋ ਲੀਡਿੰਗ ਐਕਟਰੈਸਸ ਨੇ, ਸੈਬੀ ਸੂਰੀ ਤੇ ਕਿਰਨ ਸ਼ੇਰਗਿੱਲ, ਤੇ ਦੋਨਾਂ ਦੇ ਨਾਲ Majnoo ਦਾ ਬਿਹੇਵੀਅਰ ਅਲੱਗ ਹੈ। ਜਦੋਂ ਉਹ ਕਿਰਨ ਜੀ ਦੇ ਕਰੈਕਟਰ ਨੂੰ ਮਿਲਦਾ ਉਹ ਅਲੱਗ ਹੈ, ਜਦੋਂ ਸੈਬੀ ਜੀ ਦੇ ਕੈਰੈਕਟਰ ਨੂੰ ਮਿਲਦਾ ਉਹ ਅਲੱਗ ਹੈ। ਤਾਂ ਉਹਨੇ ਹੁਣ ਕਿੱਦਾਂ ਕੀ ਗੇਮ ਘੁਮਾਈ ਹੋਈ ਹੈ, ਆਪਾਂ ਨੂੰ ਫਿਲਮ 'ਚ ਪਤਾ ਲੱਗੂਗਾ।
ਕੁੜੀਆਂ ਦੀ ਗੇਮਾਂ ਫਿਰ ਬਚਪਨ 'ਚ ਫਿਰ ਮਤਲਬ ਮਹਿੰਗੀਆਂ ਪਈਆਂ ਨੇ, ਮਤਲਬ ਆਪਾਂ ਕਹਿੰਦੇ ਨੇ, ਪਹਿਲਾਂ ਹੀ ਤੁਸੀਂ ਸ਼ੁਰੂਆਤੀ ਜ਼ਿੰਦਗੀ ਜਦੋਂ ਸਕੂਲ ਲੈਵਲ ਤੋਂ ਜਾਂ ਕਾਲਜਾਂ 'ਚ ਵੀ ਇਦਾਂ ਦੇ ਸੀ ਕਿ ਦੋ ਨਾਲ ਕਦੇ ਪਹਿਲਾਂ ਕੀਤਾ?
ਮਹਿੰਗੀਆਂ ਪੈ ਜਾਂਦੀਆਂ। ਮੇਰੇ ਜੀ ਨਹੀਂ, ਬਾਪੂ ਜੀ ਸੀਗੇ ਪੁਲਿਸ 'ਚ, ਉਹ ਵੀ ਵੱਡੇ ਰੈਂਕ ਤੇ, ਉਹ ਵੀ ਸਟ੍ਰਿਕਟ।
ਅੱਛਾ, ਓਕੇ
ਕਹਿੰਦੇ ਜੇ ਤੁਹਾਡੀ ਕੋਈ ਕੰਪਲੇਂਟ ਆ ਗਈ ਨਾ, ਆਏ ਹਾਏ ਹਾਏ, ਫੇਰ ਕਹਿੰਦੇ ਕੋਈ ਉਹ ਨਹੀਂ ਹੋਣਾ, ਸੁਣਵਾਈ ਕੋਈ ਨਹੀਂ ਹੋਣੀ।
ਸਿੱਧਾ
ਸੋ ਇਸ ਕਰਕੇ ਇਹੋ ਜਿਹੀ ਕੋਈ ਹਰਕਤ ਅਸੀਂ ਨਹੀਂ ਕੀਤੀ ਲਾਈਫ 'ਚ, ਨਾ ਛੋਟਿਆਂ ਹੁੰਦਿਆਂ ਕੀਤੀਆਂ, ਨਾ ਹੁਣ ਵੱਡੇ ਹੋ ਕੇ ਕੀਤੀਆਂ।
ਸਹੀ ਗੱਲ ਹੈ।
ਸਿਨੇਮੇ 'ਚ ਅਸੀਂ ਆਪਣਾ ਪੂਰਾ ਕਰ ਲਈਦਾ।
ਬਿਲਕੁਲ, ਆਪਦੀ ਜ਼ਿੰਦਗੀ ਤੁਸੀਂ ਇੱਕ ਸਪੋਰਟਸਮੈਨ ਵੀ ਰਹੇ ਹੋ, ਤੁਸੀਂ ਦੱਸਿਆ ਕਿ ਐਡਵੋਕੇਟ, ਤੁਸੀਂ ਲਾਇਰ ਦੀ ਸਟੱਡੀ ਕੀਤੀ ਹੋਈ ਹੈ।
ਸਟੱਡੀ ਕੀਤੀ, ਹਾਂਜੀ। ਮੈਂ ਪ੍ਰੈਕਟਿਸ ਨਹੀਂ ਕੀਤੀ, I'm not a practicing lawyer. ਮੈਂ ਪੰਜਾਬ ਯੂਨੀਵਰਸਿਟੀ ਤੋਂ ਲਾਅ ਪੜ੍ਹੀ ਹੈ ਜੀ ਤੇ ਫੁੱਟਬਾਲ ਮੈਂ ਖੇਡਣਾ ਚਾਹੁੰਦਾ ਸੀ professionally, that was my thing ਕਿ ਲਾਈਫ 'ਚ। ਪਰ ਇਹ ਸੀਗਾ ਮੈਨੂੰ ਛੋਟਿਆਂ ਹੁੰਦਾ ਤੋਂ ਨਾ ਕੁਛ ਅੰਦਰ ਐਂ ਸੀਗਾ ਕਿ ਕੁਛ ਵੱਡਾ ਕਰਨਾ ਹੈ, ਕੁਛ ਵਧੀਆ ਕਰਨਾ ਹੈ। ਕਿਤੇ ਨਾ ਕਿਤੇ ਇਹ ਸੀਗਾ ਕਿ ਡੈਡ ਦਾ ਨਾਮ ਬਹੁਤ ਹੈ, ਲੋਕੀ ਬਹੁਤ ਇੱਜ਼ਤ ਕਰਦੇ ਆ ਉਹਨਾਂ ਦੇ ਕੰਮ ਲਈ ਕਿ ਬੜੇ ਇਮਾਨਦਾਰ ਅਫਸਰ ਨੇ। ਤਾਂ ਅੰਦਰੋਂ ਇੱਕ ਇਹ ਵੀ ਬੜਾ ਸੀਗਾ ਕਿ ਕੁਛ ਚੰਗਾ ਕਰੀਏ ਕਿ ਸਾਨੂੰ ਵੀ ਲੋਕ ਕਹਿਣਗੇ ਹਾਂ ਬਈ ਇਹ
ਮਤਲਬ ਅਸੀਂ ਜੇਕਰ ਬਾਪ ਦਾਦਿਆਂ ਦੀ ਸਿਰ ਤੇ ਐਸ਼ ਕਰਦੇ ਹਾਂ, ਉਹਨਾਂ ਦੀ ਜਿਹੜੀ ਸਿਫਤਾਂ ਨੂੰ ਸੁਣਦੇ ਹਾਂ, ਤੇ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਵੀ ਆਪਦੀ ਇੱਕ ਅਜਿਹੀ ਇਮੇਜ ਪੈਦਾ ਕਰੀਏ ਕਿ ਲੋਕ ਸਾਨੂੰ ਉਹਨਾਂ ਨਾਲ ਜੋੜ ਕੇ ਹੋਰ ਉਹਨਾਂ ਦੀ ਇੱਜ਼ਤ ਵਧੇ।
ਉਹਨਾਂ ਦਾ, ਕਿਉਂਕਿ ਜਦੋਂ ਤੁਸੀਂ ਐਸ਼ ਕਰ ਸਕਦੇ ਹੋ ਉਹਨਾਂ ਦੇ ਨਾਂ ਤੇ, ਤਾਂ ਉਹਨਾਂ ਦੇ ਨਾਮ ਨੂੰ ਵੱਡਾ ਕਰਨਾ ਤੁਹਾਡਾ ਫਰਜ਼ ਬਣ ਜਾਂਦਾ। ਸੋ ਮੇਰੀ ਇਹ ਕੋਸ਼ਿਸ਼ ਹੈ ਕਿ ਕੁਛ ਸ਼ਾਇਦ ਇਸ ਲਾਈਨ ਦੇ ਥਰੂ ਹੋ ਜਾਏ ਜਾਂ ਕਿਵੇਂ ਹੋ ਜਾਏ।
ਮੰਮੀ ਡੈਡੀ ਮਤਲਬ ਹੁਣ ਖੁਸ਼ ਹੈਗੇ ਨੇ, ਮਤਲਬ ਤੁਸੀਂ ਚਾਹੇ ਉੱਧਰ ਨਹੀਂ ਗਏ ਤਾਂ ਇਸ ਪ੍ਰੋਫੈਸ਼ਨ ਨਾਲ ਹੁਣ ਤੁਸੀਂ ਜੁੜੇ ਹੋ ਤੇ ਵਧੀਆ। ਤੁਸੀਂ ਹੁਣ ਇੱਕ ਵੱਡੀ ਮੂਵੀ ਵੀ ਤੁਹਾਡੀ ਆ ਰਹੀ ਹੈ, ਚਲੋ ਪਹਿਲਾਂ ਹੀ ਮੂਵੀਆਂ ਤੁਹਾਡੀਆਂ ਆਈਆਂ ਹੋਣਗੀਆਂ, ਤਾਂ ਉਹ ਖੁਸ਼ ਨੇ ਹੁਣ?
ਜੀ ਖੁਸ਼ ਨੇ, ਬਹੁਤ ਚੰਗਾ ਸੁਭਾਅ ਹੈ ਦੋਨਾਂ ਦਾ, ਪਰ ਉਹ ਹਜੇ ਵੀ ਮੈਨੂੰ ਵਿੱਚ ਵਿੱਚ ਕਹਿੰਦਾ ਛੱਡ, ਪੁਲਿਸ 'ਚ ਭਰਤੀ ਹੋ ਜਾ। ਉਹਨਾਂ ਨੂੰ ਲੱਗਦਾ ਕਿ ਇੱਕ ਜਿਹੜਾ ਪੁਲਿਸ ਲਾਈਨ ਜਿਹਦੇ 'ਚ ਰਹੇ ਡੈਡ, ਉਹਨਾਂ ਨੂੰ ਲੱਗਦਾ ਕਿ ਸਾਡੀ ਲਾਈਨ ਦੀ ਗੱਲਬਾਤ ਹੀ ਹੋਰ ਹੈ, ਤੇ which is also true, officers ਦੀ ਗੱਲਬਾਤ ਅਲੱਗ ਹੀ ਹੁੰਦੀ ਹੈ। ਬਟ ਓਵਰਆਲ ਇਹ ਨਹੀਂ ਹੈ, ਮੈਨੂੰ ਉਹਨਾਂ ਨੇ ਮੈਨੂੰ ਸਾਰੀ ਜ਼ਿੰਦਗੀ 'ਚ ਨਾ ਜੀ, ਸਾਰੇ ਘਰ 'ਚ ਸਭ ਤੋਂ ਜ਼ਿਆਦਾ ਮੈਨੂੰ ਮਿਲਿਆ, ਚਾਹੇ ਉਹ ਮੇਰੇ ਵੱਡੇ ਭਾਜੀ ਨੇ, ਕਿ ਪ੍ਰੀਤ ਨੇ ਜੋ ਕਰਨਾ ਪ੍ਰੀਤ ਨੂੰ ਕਰਨ ਦਿਓ। ਸੋ ਇਸ ਕਰਕੇ ਮੈਂ ਤਾਂ ਬਹੁਤ ਖੁਸ਼ਕਿਸਮਤ ਹਾਂ।
ਛੋਟੇ ਨੂੰ ਆਜ਼ਾਦੀ ਜ਼ਿਆਦਾ ਹੁੰਦੀ ਹੈ ਨਾ ਕਈ ਵਾਰੀ, ਆਜ਼ਾਦੀ ਹੁਣ ਤਾਂ ਤੁਹਾਡੀ ਆਜ਼ਾਦੀ ਚਲੋ ਸਹੀ ਪਾਸੇ ਚਲੀ, ਕਈ ਵਾਰ ਆਜ਼ਾਦੀ ਗਲਤ ਪਾਸੇ ਚਲੀ ਜਾਂਦੀ ਹੈ।
ਨਹੀਂ, ਉਹ ਤਾਂ ਦੇਖੋ ਜਿਹਨੇ ਗਲਤ ਕਰਨਾ ਉਹ ਕਿਤੇ ਵੀ ਕਰ ਸਕਦਾ ਬੰਦਾ, ਬਟ ਕੁਝ ਸੁਭਾਅ ਹੁੰਦੇ, ਕਈ ਵਾਰੀ ਪੇਰੈਂਟਸ ਸਟ੍ਰਿਕਟ ਹੁੰਦੇ ਆ। ਸਾਡੇ ਵਾਲੇ ਸਟ੍ਰਿਕਟ ਸੀਗੇ ਸਰਟਨ ਏਰੀਆਜ਼ ਵਿੱਚ, ਬਟ ਕੰਮ ਨੂੰ ਲੈ ਕੇ ਜਾਂ ਲਾਈਫ 'ਚ ਕੁਝ ਕਰਨਾ ਚਾਹੁੰਦੇ ਹੋ ਕੋਲ
ਪਹਿਲਾਂ ਫਿਲਮੀ ਸਿਨੇਮਾ ਕੁਝ ਹੋਰ ਹੁੰਦਾ ਸੀ, ਅੱਜ ਦਾ ਫਿਲਮੀ ਸਿਨੇਮਾ ਕੁਝ ਹੋਰ ਹੈਗਾ। ਅੱਜ ਕੱਲ੍ਹ ਐਕਟਰ ਪੜ੍ਹੇ ਲਿਖੇ ਹੈਗੇ ਨੇ, ਜਿਵੇਂ ਤੁਸੀਂ ਬਹੁਤ ਪੜ੍ਹੇ ਲਿਖੇ ਹੈਗੇ ਆ, ਉਹ ਚੀਜ਼ਾਂ ਬਦਲ ਚੁੱਕੀਆਂ ਨੇ ਜੋ ਪਹਿਲਾਂ ਦਾ ਹੁੰਦਾ ਸੀ।
ਬਦਲ ਰਿਹਾ, ਬਿਲਕੁਲ ਫਰਕ ਪੈ ਰਿਹਾ। ਜਿਵੇਂ ਇਨੀਸ਼ੀਅਲੀ ਤਾਂ ਇਹਨੂੰ ਕੋਈ ਬਹੁਤ ਚੰਗੀ ਲਾਈਨ ਵੀ ਨਹੀਂ ਮੰਨਦੇ ਸੀ ਲੋਕ, ਪਰ ਹੁਣ ਹੌਲੀ ਹੌਲੀ ਹੁਣ ਤੁਸੀਂ ਦੇਖ ਲਓ ਕਿ ਹਰ ਵਿਆਹ 'ਚ ਤੁਹਾਨੂੰ ਸਿੰਗਰ ਚਾਹੀਦਾ ਹੈ, ਤੁਹਾਡੇ ਗੈਸਟ ਵਿੱਚ ਕੋਈ ਐਕਟਰ ਆਵੇ, ਕੁਛ ਹੋਵੇ, ਲੋਕੀ ਇਹਨਾਂ ਨੂੰ ਮਾਣ ਕਰਨ ਲੱਗ ਪਏ। ਸੋ ਇਹ ਦੇਣ ਹੈ ਜੀ ਬਹੁਤ ਸੀਨੀਅਰ ਜਿਹੜੇ ਸਾਡੇ ਤੋਂ ਪਹਿਲਾਂ ਦੇ।
ਆਹ ਫੋਟੋ ਆਈ ਬੜੀ ਸੋਹਣੀ ਲੱਗ ਰਹੀ ਹੈ। ਇੱਕ ਲੋਕਾਂ ਨੂੰ ਇੱਕ ਇੱਕ ਕੁੜੀ ਨਹੀਂ ਮਿਲਦੀ, ਤੁਹਾਨੂੰ ਦੋ ਕੁੜੀਆਂ ਖਿੱਚ ਰਹੀਆਂ ਨੇ, ਸੋਹਣੀ ਸੁਨੱਖੀਆਂ ਕੁੜੀਆਂ ਮੇਰੇ ਸਾਹਮਣੇ ਵੀ ਖੜੀਆਂ ਨੇ।
<laughs> ਇਹੀ ਚੀਜ਼ ਮੈਨੂੰ ਲੱਗਦਾ ਹੈ ਕਿ ਥੋੜ੍ਹੀ ਵਾਰ-ਵਾਰ ਉਹੀ ਹੋ ਰਹੀ ਹੈ ਕਿ ਲੋਕਾਂ ਨੂੰ ਇੱਕ ਨਹੀਂ ਜੁੜਦੀਆਂ, ਇਹ ਦੋ ਦੋ ਚੱਕੀ ਫਿਰਦਾ।
ਸੌਂਕਣਾ ਵਾਲਾ ਕੰਮ ਵੀ ਹੋਇਆ ਵਿੱਚ ਫਿਰ।
ਇਹ ਹੋਇਆ, ਬਟ ਥੋੜ੍ਹਾ ਅਲੱਗ ਤਰੀਕੇ ਦਾ, ਡਿਫਰੈਂਟ, ਥੋੜ੍ਹਾ ਸੀਰੀਅਸ ਹੋ ਗਈ ਸੀ ਫਿਲਮ ਥੋੜ੍ਹੀ ਜਿਹੀ।
ਸਰੋਂ ਦੇ ਫੁੱਲ ਵੀ ਦਿਖਾਏ ਗਏ ਨੇ, ਉੱਤੇ ਖੜੇ ਨੇ, ਮੈਂ ਕਿਆ ਬਾਤ ਹੈ।
ਨਹੀਂ, ਇਹ ਤਾਂ ਵੈਸੇ ਮੰਨਣਾ ਪੈਣਾ, ਇਹਨਾਂ ਨੇ ਓਵਰਆਲ ਜਿਹੜਾ ਇਵੈਂਟ ਕੀਤਾ ਬਹੁਤ ਸੋਹਣਾ ਕੀਤਾ। ਫਿਲਮ ਨੂੰ ਜੋ ਡਿਜ਼ਰਵ ਕਰਦੇ ਆ ਇੱਕ, ਦੇਖੋ ਸਾਡਾ ਫਰਜ਼ ਹੈ ਕੋਸ਼ਿਸ਼ ਕਰਨਾ, ਕੋਸ਼ਿਸ਼ ਵਿੱਚ ਕੋਈ ਕਸਰ ਨਹੀਂ ਰਹਿ ਰਹੀ।
ਜ਼ਿਆਦਾ ਸ਼ਰਾਰਤੀ ਕਿਹੜੀ ਕੁੜੀ ਇਹਨਾਂ ਚੋਂ ਲੱਗੀ ਤੁਹਾਨੂੰ, ਮਤਲਬ ਜਿਨ੍ਹਾਂ ਨੇ ਵਾਕਈ ਤੰਗ ਕੀਤਾ, ਰੀਅਲ ਤੰਗ ਕੀਤਾ ਫਿਲਮ ਵਿੱਚ?
ਤੋਂ ਸ਼ਰਾਰਤੀ ਹੈ ਜੀ ਪ੍ਰੀਤ ਬਾਠ।
ਅੱਛਾ,
ਮੈਂ ਦੇਖੋ ਸੱਚਾ ਪੱਕਾ ਬੰਦਾ, ਇਹ ਤਾਂ ਵਿਚਾਰੀਆਂ ਨੂੰ ਪਤਾ ਨਹੀਂ ਲੱਗਦਾ ਸੀ ਇਹ ਕਦੋਂ ਕੀ ਕਹਿ ਜਾਂਦਾ, ਕੀ ਕਰ ਜਾਂਦਾ, ਇਹ ਡਾਇਲੋਗ ਬਦਲ ਦਿੰਦਾ ਹੈ, ਫਿਰ ਕੁਛ ਕਰ ਦਿੰਦਾ ਹੈ। ਤਾਂ ਓਵਰਆਲ ਇਹ ਤਾਂ ਦੋਨੋਂ ਹੀ ਬਹੁਤ ਸਾਊ ਨੇ ਵਿਚਾਰੀਆਂ।
ਦੋਨੇ ਸਾਊ ਨੂੰ ਸੁਰਭੀ ਜੀ, ਮਤਲਬ ਦੋਨੇ। ਸੈਬੀ,
ਸੈਬੀ ਤਾਂ ਬਹੁਤ ਸਾਊ ਹੈ, ਕਿਰਨ ਵੀ ਮਹਾ ਸਾਊ ਹੈ।
ਸੈਬੀ ਨੂੰ ਬੁਲਾਇਓ, ਮੈਂ ਪੁੱਛ ਲਈਏ।
ਸੈਬੀ, ਸੈਬੀ ਆਇਓ।
ਸਾਊ ਨੇ ਕਹਿੰਦੇ ਬੜੇ ਜ਼ਿਆਦਾ। ਅਸੀਂ ਇਹਨਾਂ ਨਾਲ ਪਹਿਲਾਂ ਗੱਲ ਕੀਤੀ ਹੈ, ਸਾਨੂੰ ਤਾਂ ਨਹੀਂ ਸਾਊ ਲੱਗੇ, ਇਹ ਤਾਂ ਪੂਰੇ ਰੋਬ ਜਿਹੇ ਹੈਗੇ ਨੇ।
ਮੰਨ, ਇਹਨਾਂ ਨੇ ਮੈਨੂੰ ਸਵਾਲ ਕੀਤਾ, ਕਹਿੰਦੇ ਦੋਨੋਂ ਕੁੜੀਆਂ ਚੋਂ ਜ਼ਿਆਦਾ ਸ਼ਰਾਰਤੀ ਕਿਹੜੀ ਹੈ?
ਹੂੰ ਹੂੰ ਹਾਂ, ਤਾਂ ਤੁਸੀਂ ਕੀ ਕਿਹਾ?
ਇਹ ਕਹਿੰਦੇ ਤੁਹਾਡਾ ਨਾਂ ਲੈ ਤਾ ਮੈਂ ਸਿੱਧਾ ਸਿੱਧਾ।
ਉਹ ਤਾਂ ਹੈ ਹੀ, ਮੈਂ ਚੁਲਬੁਲੀ ਛੁਈ ਮੁਈ ਜੀ ਹੈਗੀ ਹਾਂ।
ਹਾਂ ਵੇਖ, ਹਾਂ।
ਹੂੰ।
ਅਸਲੀ ਆਨਸਰ ਦੱਸੋ। ਮੈਂ ਕਿਹਾ ਜੀ ਸਾਰਿਆਂ ਚੋਂ ਸਭ ਤੋਂ ਸ਼ਰਾਰਤੀ ਹੈ ਪ੍ਰੀਤ ਬਾਠ।
ਹਾਂ, ਦੀਦਾ।
ਦੇਖਿਆ, ਇਹ ਮੇਰੇ ਅੱਗੇ ਨਹੀਂ ਗੱਲਾਂ ਆਉਂਦੀਆਂ ਇਹਨਾਂ ਨੂੰ।
ਹਾਂ, ਮੈਂ ਸੈਕਿੰਡ ਨੰਬਰ ਤੇ। ਇਹਨਾਂ ਤੋਂ ਕੋਈ ਨਹੀਂ ਜਿੱਤ ਸਕਦਾ।
ਅੱਛਾ,
ਹਾਂ, ਇਹਨਾਂ ਤੋਂ ਕੋਈ ਨਹੀਂ ਜਿੱਤ ਸਕਦਾ, ਟੰਗ ਖਿੱਚਣ।
ਹਾਂ ਦੇਖੋ ਮੀਨਸ
ਡਰਿਆ ਡੁਰਿਆ ਨਾ ਕਰੋ ਯਾਰ, ਇਹਨਾਂ ਤੋਂ ਕਿਉਂ ਡਰਨਾ? ਦੱਸ, ਤੁਸੀਂ ਡਰ ਕੇ ਤੁਸੀਂ ਸਵਾਲ ਹੀ ਬਦਲਤਾ।
ਨਹੀਂ, ਇਹਨਾਂ ਦਾ
ਦੱਸ, ਤੁਸੀਂ ਇੱਥੇ ਆ ਕੇ ਕਿਹਾ ਵੀ ਮੈਂ ਚੁਲਬੁਲੀ ਹੈਗਾ, ਤਾਂ ਉਹਨਾਂ ਸਾਹਮਣੇ ਡਰ ਕੇ ਤੁਸੀਂ ਦੱਸ।
ਨਹੀਂ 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 ਨਹੀਂ, ਇਹਨਾਂ ਦਾ ਸੈਂਸ ਆਫ ਹਿਊਮਰ ਨੂੰ ਕੋਈ ਨਹੀਂ ਬੀਟ ਕਰ ਸਕਦਾ। ਬਹੁਤ ਵਧੀਆ ਸੈਂਸ ਆਫ, ਪੇਟ ਦੁਖ ਜਾਂਦਾ ਤਾਂ ਮੇਰੇ ਹੱਸ ਹੱਸ ਕੇ। ਹਾਂ, ਸਹੀ, ਬਹੁਤ ਹਸਾਉਂਦੇ ਨੇ।
ਅੱਛਾ ਅੱਛਾ, ਹਸਾਉਂਦੇ ਨੇ ਹੈਂ। ਕਿਹੜੀ ਗੱਲ ਯਾਦ ਆ ਗਈ ਜਿਹੜੀ ਹਸਾਉਂਦੇ? ਅਸੀਂ ਥੋੜਾ ਹੱਸ ਲਈ, ਹੱਸਣਾ ਹੀ ਬਹੁਤ ਔਖਾ ਅੱਜ ਕੱਲ੍ਹ ਦੇ ਸਮੇਂ 'ਚ ਤਾਂ।
ਤੁਸੀਂ ਕੋਈ ਗੱਲ ਦੱਸ ਦਿਓ।
ਅਸੀਂ ਤਾਂ ਇਦਾਂ ਹੀ ਹੁਣ ਕਰਦੇ ਕਰਾਉਂਦੇ ਹਾਂ।
ਹੂੰ ਹੂੰ ਹੂੰ।
ਅਸੀਂ ਤਾਂ ਸੈੱਟ ਤੇ ਹਰੇਕ ਦਾ ਲਾ ਲੈਂਦੇ ਸੀਗੇ, ਆਹ ਦੇ ਕਿਵੇਂ ਬੈਠਾ, ਆਹ ਦੇ ਕਿਵੇਂ ਤੁਰਦਾ, ਇਹ ਕੀ ਕਰਦਾ, ਇਹਦਾ ਇਹ ਮਤਲਬ ਹੈ, ਇਹਦਾ ਉਹ ਮਤਲਬ ਹੈ।
ਹਾਂ ਹਾਂ, ਉਹ ਮਤਲਬ ਹੈ।
ਤੇ ਮੈਨੂੰ ਜੋ ਕਈ ਵਾਰ ਹੁੰਦਾ ਨਾ ਕਿ ਸੈੱਟ ਤੇ ਥੋੜ੍ਹਾ ਜਿਹਾ ਮਾਹੌਲ, ਗਰਮੀ ਬਹੁਤ ਸੀ ਸ਼ੂਟਿੰਗ ਵਿੱਚ, ਬਹੁਤ ਗਰਮੀ ਸੀ ਜਦੋਂ ਫਸਟ ਅਸੀਂ ਇਹਦਾ ਸਕੇਜੂਲ ਸ਼ੂਟ ਕੀਤਾ, ਜਦੋਂ ਮਾਹੌਲ ਗਰਮ ਹੋ ਜਾਂਦਾ ਸੀ ਨਾ ਜ਼ਿਆਦਾ ਕਿ ਪਸੀਨੇ ਆ ਰਹੇ ਆ, ਉਹ ਯਾਰ ਵੀ ਇੱਦਾਂ ਹੋ ਰਿਹਾ ਨਾ, ਉਦੋਂ ਮਾੜਾ ਜਿਹਾ
ਹੂੰ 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 ਮੂੰਹ 'ਚ ਛੋਟੀ ਗਾਲ ਵੀ ਦਿਖ ਰਹਿੰਦੀ ਸੀ ਆਪਣੀ, ਜਿਹੜੀ ਪੰਜਾਬੀ ਸੱਭਿਆਚਾਰਕ ਗਾਲ ਹੈਗੀ।
ਉਹ ਜਿਹੜਾ ਹੈਲਪਿੰਗ ਵਰਬ ਜਿਹੜਾ ਸਾਡਾ ਨਾਲ ਆ ਜਾਂਦਾ, ਉਦੋਂ ਮੈਂ ਕੋਈ ਨਾ ਕੋਈ, ਜੇ ਮੇਰੇ ਲਾਗੇ ਸੈਬੀ ਬੈਠੀ ਹੈ ਜਾਂ ਕਿਰਨ ਬੈਠੀ ਹੈ, ਇਹਨਾਂ ਨੂੰ ਫਸਾ ਦੇਣਾ ਕਿਸੇ ਨਾ ਕਿਸੇ ਨੂੰ।
ਹਾਂ, ਨਿਕਲ ਜਾਂਦਾ ਹੈ, ਸਾ ਦਿੰਦੀ।
ਕੋਈ ਇੱਦਾਂ ਦੀ ਗੱਲ ਕਰਨੀ, ਇਹਨਾਂ ਨੇ ਹੱਸ ਪੈਣਾ, ਫਿਰ ਇਹਨਾਂ ਨੂੰ ਕੋਈ ਕੁਛ ਕਹਿੰਦਾ ਨਹੀਂ।
ਹੂੰ।
ਕੁੜੀਆਂ ਨੂੰ ਪੰਜਾਬੀਆਂ ਦੀ ਆਦਤ ਹੈ ਕਿ ਚਲੋ ਹੀਰੋਇਨ ਨੇ ਕਹਾ, ਚਲੋ ਕੋਈ ਗੱਲ ਨਹੀਂ।
ਸਹੀ ਗੱਲ। ਮੈਂ ਤਾਂ ਅੱਗੇ ਦੇਖਿਆ, ਮੈਂ ਕਿਹਾ ਹਾਈਟ ਤੁਹਾਡੀ ਬਹੁਤ ਹੈ ਪੰਜਾਬੀ ਕੋਲ, ਦੇਖੋ ਕਿਆ ਬਾਤ ਹੈ।
ਹਾਂ, ਸਹੀ ਗੱਲ ਹੈ।
ਹਾਂ,
ਘੱਟ ਨਹੀਂ ਹੈਗੀ ਮੇਰੀ।
ਹਾਂ, ਲੰਬੀ ਸ਼ਾਇਦ ਹੋਈ ਮੈਨੂੰ ਲੱਗਦਾ।
ਹੋ ਸਕਦਾ ਲੰਬੀ ਹੋਵੇ, ਕੋਈ ਪਤਾ ਨਹੀਂ ਵੀਰੇ।
ਤੁਸੀਂ ਛਾਤੀ ਜੀ ਫੈਲਾ ਲਈ, ਉਹ ਤਾਂ ਵਿਚਾਰੇ ਖੜੇ।
ਹਾਂਜੀ, ਕਿੱਦਾਂ ਆ ਵੀ ਅੰਡਰਟੇਕਰ, ਕਿਵੇਂ ਅੰਡਰਟੇਕਰ?
ਆ ਜੂਤੇ ਪਾਏ ਨੇ, ਜੂਤਾ ਜੀ।
ਚਲੋ, ਕੀ ਮੈਸੇਜ ਕੀ ਹੈ ਹੁਣ ਫਿਲਮ ਆਉਣ ਵਾਲੀ ਹੈ, ਜਿਹੜਾ ਗਾਣੇ ਆਏ, ਬਹੁਤ ਸੋਹਣੇ ਗਾਣੇ ਹੈਗੇ ਆ।
ਹਾਂਜੀ, ਨਹੀਂ ਮੈਸੇਜ ਕੋਈ ਇੱਦਾਂ ਮੈਸੇਜ ਵਾਲੀ ਫਿਲਮ ਨਹੀਂ ਹੈ, entertainment ਹੈ।
ਨਹੀਂ ਨਹੀਂ,
ਅਤੇ ਸਾਡੀ ਕੋਸ਼ਿਸ਼ ਹੈ ਕਿ ਅਸੀਂ ਇੱਕ ਅੱਜ ਦੇ ਜ਼ਮਾਨੇ ਦਾ Majnoo, ਉਹਦੀਆਂ ਕਹਾਣੀਆਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਕਿਹੜੇ ਝਮੇਲਿਆਂ 'ਚ ਫਸ ਜਾਂਦਾ, ਕੀ ਕਰਦਾ। ਅਤੇ ਅਸੀਂ ਤਾਂ ਉਮੀਦ ਹੀ ਕਰ ਸਕਦੇ ਹਾਂ ਕਿ 22 ਮਾਰਚ ਨੂੰ ਤੁਸੀਂ ਸਿਨੇਮਿਆਂ 'ਚ ਜਾ ਕੇ ਫਿਲਮ ਵੇਖੋਗੇ, ਕਿਉਂਕਿ ਕੈਨਵਸ ਵੱਡਾ ਹੈ ਫਿਲਮ ਦਾ, ਕਾਫੀ ਖਰਚਾ ਵੀ ਕੀਤਾ ਫਿਲਮ 'ਤੇ।
ਸਹੀ ਗੱਲ।
ਅਤੇ ਉਮੀਦ ਹੈ, ਮੈਨੂੰ ਲੋਕੀ ਕਿਸੇ ਨੇ ਇੰਟਰਵਿਊ ਕੀਤਾ ਕਿ ਫਿਰ ਤੁਸੀਂ ਕੀ ਕਹੋਗੇ ਕਿ ਕੁੜੀਆਂ ਦੇ ਨਾਲ ਜਾਣ, ਮੈਂ ਕਿਹਾ ਦੋ ਦੋ ਕੁੜੀਆਂ ਦੇ ਨਾਲ ਜਾਓ।
ਦੋ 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 ਵੇਖ ਲਓ।
ਔਰ ਇੰਨੇ ਸੋਹਣੇ ਸੋਹਣੇ ਲੋਕੀ ਵੇਖਣ ਨੂੰ, ਇੰਨੀ ਸੋਹਣੀ
ਹਾਂ ਦੇਖੋ,
ਨਾਲੇ ਇੰਨੇ ਸੋਹਣੀ ਕੁੜੀ ਨੂੰ ਵੇਖਣ ਵਾਸਤੇ ਯਾਰ ਕੌਣ ਨਹੀਂ ਆਏਗਾ, ਮੈਨੂੰ ਤਾਂ
ਕੁੜੀ।
ਹੈ ਨਾ, ਇਹ
ਲੱਗਦਾ ਵੇਲਾ ਅੱਜ ਹੈ।
ਹਨਾ।
ਕਹੋ ਮਾੜਾ ਜਿਹਾ ਇਹਨੂੰ ਕਹੋ
ਇਹ ਵੇਖੋ, ਇਹ ਕਿੰਨੇ ਸੋਹਣੀ ਕੁੜੀ ਨੂੰ ਤੁਸੀਂ ਦੇਖਣਾ ਹੈ ਸਿਨੇਮਾ, ਉਦੋਂ ਤੁਸੀਂ ਆਪ ਹੀ ਸੱਚ ਨਾਲ ਆਓਗੇ, ਪਹਿਲੇ ਦਿਨ ਵੀ ਆਓਗੇ ਨਾਲ ਹੈਂ, ਕਿਆ ਬਾਤ ਹੈ।
ਸਿਨੇਮਾ ਘਰ ਦੇਖੋ।
ਸਹੀ ਗੱਲ।
ਤੇ ਜਿੱਥੇ ਜਿੱਥੇ ਹਾਊਸਫੁੱਲ ਹੋਊਗਾ ਅਸੀਂ ਮੈਮ ਨੂੰ ਲੈ ਕੇ ਜਾਵਾਂਗੇ ਉੱਥੇ, ਤੁਸੀਂ ਪੱਕੀ ਗੱਲ ਹੈ ਲੱਗ ਜਾਣੀ ਫਿਰ ਹਾਊਸਫੁੱਲ ਤਾਂ ਕਰੋ।
ਪੱਕੀ ਗੱਲ ਹੈ, ਸ਼ਰਤ ਲੱਗ ਜਾਣੀ ਹੈ ਫਿਰ।
ਮੈਨੂੰ ਲੱਗਦਾ ਸਭ ਤੋਂ ਪਹਿਲਾਂ ਤੁਸੀਂ ਆਓਗੇ ਦੇਖ।
ਪੰਜਾਬ
<laughs> ਇਹਨਾਂ ਨੇ ਤਾਂ 21 ਨੂੰ ਆ ਜਾਣਾ ਸਾਡੇ ਕੋਲ, ਇੱਕ ਦਿਨ ਪਹਿਲਾਂ ਹੀ।
ਹਾਂ।
ਨਹੀਂ, ਬਾਕੀ ਮਤਲਬ ਇੱਕ ਖੂਬਸੂਰਤ ਜਿਵੇਂ ਪੰਜਾਬੀ ਜੱਟੀ ਕਹਿ ਦਿੰਦੇ ਆ, ਸਾਰੇ ਗੁਣ ਹੈਗੇ ਆ।
ਨਹੀਂ, ਸਾਡੀ ਇੱਕ ਫਿਲਮ ਦੇ ਨਾਲ ਜਿਹੜੀ ਕਾਸਟਿੰਗ ਹੋਈ ਹੈ ਹਰ ਕੈਰੈਕਟਰ ਨੂੰ, ਉਹ ਕੈਰੈਕਟਰ ਦੇ ਹਿਸਾਬ ਨਾਲ ਕੀਤਾ ਗਿਆ। ਇਹ NRI ਲੱਗਦੇ ਨੇ ਕਿ ਬਾਹਰੋਂ ਆਈ ਹੋਊਗੀ ਕੁੜੀ। ਉਹ ਪ੍ਰੀਤ ਜਿਹੜਾ ਕੈਰੈਕਟਰ ਹੈ ਮੈਮ ਦਾ, ਕਿਰਨ ਦਾ, ਇਹ ਦਿਖਾਇਆ ਉਹਨਾਂ ਨੂੰ ਉੱਦਾਂ ਦਾ ਪਿੰਡ ਦਾ।
ਬਾਹਰੋਂ ਆ ਕੇ ਲੁੱਟ ਲਿਆ ਮੁੰਡੇ ਦਾ ਦਿਲ ਫਿਰ, ਹਨਾ?
ਦੇਖੋ,
ਮੈਂ ਤਾਂ ਦਿਲ ਲੁੱਟਦੀ ਰਹਿੰਦੀ ਹਾਂ।
ਲੁੱਟਣ ਦੇ ਸੀ ਸ਼ੌਂਕ ਪਾ ਲਿਆ ਦਿਲ ਲੁੱਟਣ ਦੇ ਨਾ।
ਨਹੀਂ, ਗੱਲ ਤਾਂ ਠੀਕ ਸੀ, ਗੱਲ ਠੀਕ ਸੀ, ਦਮ ਕਿਉਂ ਨਹੀਂ, ਆਵਾਜ਼ ਮੇਂ ਕੌਨਫੀਡੈਂਸ ਕਿਉਂ ਨਹੀਂ ਆਇਆ? ਦੁਬਾਰਾ ਬੋਲੋ।
ਮੈਂ ਤਾਂ ਦਿਲ ਲੁੱਟਦੀ, ਬੋਲਿਆ ਹੀ ਨਹੀਂ ਗਿਆ। ਦੇਖੋ ਇੰਨੀ ਹਾਂ, ਰੀਟੇਕ।
ਰੀਟੇਕ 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 ਰੀਟੇਕ, ਕੋਈ ਗੱਲ ਨਹੀਂ।
ਮੈਂ ਤਾਂ ਦਿਲ ਲੁੱਟਦੀ ਰਹਿੰਦੀ ਹਾਂ।
ਚਲੋ,
ਹੁਣ 22 ਮਾਰਚ ਨੂੰ ਸਿਨੇਮਾ ਘਰਾਂ ਜਾ ਕੇ ਤੁਸੀਂ ਇਹਨਾਂ ਦੀ ਐਕਟਿੰਗ ਦੇਖੋ। ਸਾਡੀ ਤੁਸੀਂ ਫਿਲਮ ਦਾ ਜਿਹੜੇ ਇਹਨਾਂ ਨੇ ਦਿਲ ਲੁੱਟਣੇ ਆ ਨਾ, ਉਹ ਵੀ ਟਿਕਟਾਂ ਵਾਲੇ ਹੋਣ।
ਇਹਨਾਂ ਦਿਲ ਲੁੱਟ ਲੈਣੇ ਨੇ।
ਦੇਖੋ, ਫ੍ਰੀ ਵਾਲੇ ਨਹੀਂ। ਦੇਖੋ, ਇੰਨੀ ਸੋਹਣੀ ਕੁੜੀ ਆ, ਤੁਸੀਂ ਫਿਲਮ ਨਹੀਂ ਦੇਖ ਸਕਦੇ ਉਹਨਾਂ ਦੀ ਯਾਰ, ਸਿਨੇਮਾ ਹੀ ਦੇਖੋ ਯਾਰ ਆ ਕੇ।
ਬਿਲਕੁਲ ਬਿਲਕੁਲ। ਸੋ 22 ਮਾਰਚ ਨੂੰ ਦੇਖਣਾ ਨਾ ਭੁੱਲਿਓ ਮੂਵੀ ਜਿਹੜੀ Majnoo ਦੀ ਸਟਾਰ ਕਾਸਟ ਸਾਡੇ ਨਾਲ ਸਾਰੀ ਗੱਲਬਾਤ ਵੀ ਕੀਤੀ ਹੈ। ਡੇਲੀ ਪੋਸਟ ਪੰਜਾਬੀ ਦੇਖ ਰਹੇ ਹੋ ਦਰਸ਼ਕਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਫਿਲਮ ਨੂੰ ਜ਼ਰੂਰ ਦੇਖਣ ਲਈ ਪਹੁੰਚੋ। ਕੈਮਰਾ ਪਰਸਨ ਅਭਿਸ਼ੇਕ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ।